ਕਰੇਲਾ ਇੱਕ ਬਹੁਤ ਹੀ ਪੌਸ਼ਟਿਕ ਅਤੇ ਸਿਹਤਮੰਦ ਸਬਜ਼ੀ ਹੈ। ਹਾਲਾਂਕਿ ਇਸ ਦੇ ਕੌੜੇ ਸਵਾਦ ਕਾਰਨ ਬਹੁਤ ਸਾਰੇ ਲੋਕ, ਖਾਸ ਕਰਕੇ ਬੱਚੇ, ਇਸ ਨੂੰ ਖਾਣਾ ਪਸੰਦ ਨਹੀਂ ਕਰਦੇ। ਜੇਕਰ ਤੁਸੀਂ ਚਾਹੋ ਤਾਂ ਕਰੇਲੇ ਦਾ ਸਵਾਦ ਥੋੜਾ ਵਧਾਇਆ ਜਾ ਸਕਦਾ ਹੈ। ਤੁਸੀਂ ਇਸ ਦੇ ਲਈ ਇਹ ਪੰਜ ਸੁਝਾਅ ਅਜ਼ਮਾ ਸਕਦੇ ਹੋ। ਕਰੇਲਾ ਸਵਾਦ ਦੇ ਵਿੱਚ ਕੌੜਾ ਹੋ ਸਕਦਾ ਹੈ, ਪਰ ਇਹ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਸਵਾਦ ਦੇ ਵਿੱਚ ਕੌੜਾ ਹੋਣ ਦੇ ਬਾਵਜੂਦ ਲੋਕ ਇਸ ਨੂੰ ਖਾਣਾ ਪਸੰਦ ਕਰਦੇ ਨੇ। ਖਾਸ ਕਰਕੇ ਸ਼ੂਗਰ ਦੇ ਮਰੀਜ਼ਾਂ ਦੇ ਲਈ ਕਰੇਲਾ ਕਿਸੇ ਦਵਾਈ ਤੋਂ ਘੱਟ ਨਹੀਂ ਹੈ। ਸਿਹਤ ਦੇ ਲਈ ਫਾਇਦੇਮੰਦ ਹੋਣ ਦੇ ਬਾਵਜੂਦ ਲੋਕ ਕਰੇਲਾ ਇਸ ਦੇ ਕੌੜੇ ਸਵਾਦ ਕਾਰਨ ਖਾਣ ਤੋਂ ਪਰਹੇਜ਼ ਕਰਦੇ ਨੇ। ਪਰ ਜੇਕਰ ਤੁਸੀਂ ਕਰੇਲਾ ਖਾਣ ਦੇ ਸ਼ੌਕੀਨ ਹੋ ਜਾਂ ਇਸ ਦੇ ਔਸ਼ਧੀ ਗੁਣਾਂ ਕਾਰਨ ਇਸ ਨੂੰ ਖਾਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਦੀ ਕੁੜੱਤਣ ਨੂੰ ਘਟਾ ਸਕਦੇ ਹੋ। ਭਾਵੇਂ ਕੁੜੱਤਣ ਘਟ ਜਾਵੇਗੀ, ਪਰ ਇਸ ਦੇ ਪੌਸ਼ਟਿਕ ਤੱਤ ਉਦਾਂ ਹੀ ਮੌਜੂਦ ਰਹਿਣਗੇ। ਕਰੇਲੇ ਦੀ ਕੁੜੱਤਣ ਦੂਰ ਕਰਨ ਲਈ ਇਸ ਨੂੰ ਪਤਲੇ ਟੁਕੜੇ ਵਿੱਚ ਕੱਟੋ। ਇਸ ਤੋਂ ਬਾਅਦ ਇਸ ਤੇ ਥੋੜਾ ਜਿਹਾ ਨਮਕ ਛਿੜਕੋ ਅਤੇ ਲਗਭਗ ਤੀਹ ਮਿੰਟ ਲਈ ਰੱਖ ਦਿਓ। ਇਸ ਤੋਂ ਬਾਅਦ ਇਸ ਨੂੰ ਤਾਜ਼ੇ ਪਾਣੀ ਦੇ ਨਾਲ ਧੋ ਲਿਓ। ਕਰੇਲੇ ਦੀ ਕੁੜੱਤਣ ਘਟ ਜਾਵੇਗੀ। ਕਰੇਲੇ ਦੀ ਕੁੜੱਤਣ ਦੂਰ ਕਰਨ ਦੇ ਲਈ ਵੀ ਦਹੀਂ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਕਰੇਲੇ ਨੂੰ ਕੱਟਣ ਤੋਂ ਬਾਅਦ ਇਸ ਨੂੰ ਦਹੀਂ ਦੇ ਵਿੱਚ ਪੰਦਰਾਂ ਤੋਂ ਤੀਹ ਮਿੰਟ ਦੇ ਲਈ ਭਿਉਂ ਕੇ ਰੱਖ ਦਿਓ। ਅਜਿਹਾ ਕਰਨ ਦੇ ਨਾਲ ਇਸ ਦੀ ਕੁੜੱਤਣ ਦੂਰ ਹੋ ਜਾਵੇਗੀ ਅਤੇ ਸਵਾਦ ਹੋਰ ਵੀ ਵਧੀਆ ਹੋ ਜਾਵੇਗਾ। ਕਰੇਲੇ ਦੇ ਕੁੜੱਤਣ ਨੂੰ ਨਮਕ ਵਾਲੇ ਪਾਣੀ ਦੇ ਵਿੱਚ ਵੀ ਪਾ ਕੇ ਤੁਸੀਂ ਇਸ ਨੂੰ ਦੂਰ ਕਰ ਸਕਦੇ ਹੋ। ਕਰੇਲੇ ਨੂੰ ਕੱਟਣ ਤੋਂ ਬਾਅਦ ਇਸ ਨੂੰ ਨਮਕੀਨ ਪਾਣੀ ਦੇ ਵਿੱਚ ਘੱਟ ਅੱਗ ਤੇ ਪੰਜ ਸੱਤ ਮਿੰਟ ਲਈ ਉਬਾਲੋ। ਉਬਾਲਣ ਤੋਂ ਬਾਅਦ ਪਾਣੀ ਕੱਢ ਦਿਓ ਅਤੇ ਇੱਕ ਪਾਸੇ ਰੱਖ ਦਿਓ। ਕਰੇਲੇ ਵਿੱਚ ਮੌਜੂਦ ਕੁੜੱਤਣ ਪਾਣੀ ਨਾਲ ਦੂਰ ਹੋ ਜਾਵੇਗੀ। ਨਿੰਬੂ ਕਰੇਲੇ ਦੀ ਕੁੜੱਤਣ ਨੂੰ ਦੂਰ ਕਰਨ ਦੇ ਵਿੱਚ ਵੀ ਪ੍ਰਭਾਵਸ਼ਾਲੀ ਹੈ। ਕਰੇਲੇ ਨੂੰ ਕੱਟਣ ਤੋਂ ਬਾਅਦ ਇਸ ਤੇ ਨਿੰਬੂ ਦਾ ਰਸ ਛਿੜਕੋ। ਕੁਝ ਸਮੇਂ ਬਾਅਦ ਤੁਸੀਂ ਇਸ ਨੂੰ ਧੋ ਕੇ ਪਕਾ ਸਕਦੇ ਹੋ। ਨਿੰਬੂ ਦਾ ਖੱਟਾਪਨ ਇਸ ਦੀ ਕੁੜੱਤਣ ਨੂੰ ਦੂਰ ਕਰ ਦੇਵੇਗਾ। ਕਰੇਲੇ ਦੇ ਵਿੱਚ ਕੁੜੱਤਣ ਇਸ ਦੇ ਛਿਲਕੇ ਕਾਰਨ ਹੁੰਦੀ ਹੈ। ਜੇਕਰ ਤੁਸੀਂ ਕਰੇਲੇ ਨੂੰ ਪਕਾਉਣ ਤੋਂ ਪਹਿਲਾਂ ਉਸ ਦਾ ਛਿਲਕਾ ਕੱਢ ਦਿਓ ਤਾਂ ਇਸ ਦੀ ਕੁੜੱਤਣ ਘਟ ਜਾਵੇਗੀ। ਹਾਲਾਂਕਿ ਛਿਲਕੇ ਵਿੱਚ ਬਹੁਤ ਸਾਰੇ ਪੌਸ਼ਟਿਕ ਤੱਤ ਵੀ ਪਾਏ ਜਾਂਦੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ।